ਗੱਲ ਕਰਾਂਗੇ ਅੱਜ ਇੱਥੇ ਜਿਹੜੇ ਸਾਡੇ ਦਰਬਾਰਾ ਸਿੰਘ ਸਰਪੰਚ, ਸਾਬਕਾ ਸਰਪੰਚ ਖੜੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਮਸਲਾ ਹੈ ਜੀ ਇੱਥੇ?
ਇਹ ਜੀ ਨੌਜਵਾਨ ਮੁੰਡਿਆਂ ਨੇ ਬੜਾ ਅੱਜ ਸਾਨੂੰ ਖੁਸ਼ੀ ਹੋਈ ਹੈ, ਉਤਸ਼ਾਹ ਕੀਤਾ ਹੈ ਕਿ ਅਸੀਂ ਆਪਣੇ ਦੋਵੇਂ ਦੁਕਾਨਾਂ ਦੇ ਵਿੱਚੋਂ ਜੋ ਨਸ਼ਾ ਵੇਚਦੇ ਨੇ ਤੇ ਨਸ਼ਾ ਪੀਂਦੇ ਨੇ, ਅਸੀਂ ਦੋਨਾਂ ਦਾ ਸੁਧਾਰ ਕਰਾਂਗੇ। ਵੀ ਅਸੀਂ ਇਹ ਬਹੁਤ ਦੁਖੀ ਹੋ ਕੇ ਤਹੱਈਆ ਕੀਤਾ। ਇਹਨਾਂ ਨੌਜਵਾਨਾਂ ਦਾ ਮੈਂ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਵੀਡੀਓ ਰਾਹੀਂ ਬੇਨਤੀ ਕਰਦਾ ਕਿ ਅਸੀਂ ਪੁਲਿਸ ਨੂੰ ਕਹਿ ਕਹਿ ਕੇ ਥੱਕ ਗਏ, ਅੱਕ ਗਏ। ਊਂ ਤਾਂ ਪੁਲਿਸ ਨਸ਼ਿਆਂ ਖਿਲਾਫ ਸੈਮੀਨਾਰ ਕਰਾਉਂਦੀ ਹੈ, ਕਮੇਟੀਆਂ ਬਣਾਉਂਦੀ ਹੈ, ਪਰ ਉਹਦਾ ਕੋਈ ਅਸਰ ਨਹੀਂ ਹੈਗਾ ਪੁਲਿਸ ਤੇ। ਪੁਲਿਸ ਵਾਲੇ ਆਉਂਦੇ ਨੇ, ਗੇੜਾ ਮਾਰ ਜਾਂਦੇ ਨੇ, ਜੇ ਫਿਰ ਕਹਿੰਦੇ ਨੇ ਮਿਲਿਆ ਨਹੀਂ ਜੀ, ਐ ਨਹੀਂ ਮਿਲਿਆ। ਕਿਸੇ ਤੋਂ ਕੋਈ ਸਰਿੰਜ ਮਿਲਦੀ ਹੈ, ਜੇ ਸਰਿੰਜ ਮਿਲਦੀ ਹੈ ਤਾਂ ਵੀ ਉੱਤੇ ਪਰਚਾ ਦੇਣਾ ਚਾਹੀਦਾ ਹੈ, ਕਿਉਂਕਿ ਸਰਿੰਜਾਂ ਵੀ ਤਾਂ ਕਿਤੋਂ ਲਿਆਉਂਦੇ ਨੇ। ਸੋ ਬੇਨਤੀ ਹੈ ਮੇਰੀ ਇਸ ਵੀਡੀਓ ਰਾਹੀਂ ਪ੍ਰਸ਼ਾਸਨ ਨੂੰ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਹੈ ਕਿ ਨਾਲ ਹੀ ਅਸੀਂ ਇਹ ਨੌਜਵਾਨਾਂ ਦਾ ਅੱਜ ਬਹੁਤ ਬਹੁਤ ਧੰਨਵਾਦ ਆ ਤੇ ਸਾਥ ਵੀ ਦੇਵਾਂਗੇ ਵੀ ਜਦੋਂ ਵੀ ਸਾਨੂੰ ਇਹ ਚਾਹੇ ਅੱਧੀ ਰਾਤ ਬੁਲਾਉਣ, ਅਸੀਂ ਇਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ। ਤੇ ਨਾਲ ਹੀ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਪਿਆਰ ਨਾਲ ਆਪਦਾ, ਜੇ ਕੋਈ ਪਿਆਰ ਨਾਲ ਸਮਝਦਾ ਪਿਆਰ ਨਾਲ ਸਮਝਾਓ, ਜੇ ਨਹੀਂ ਸਮਝਦਾ ਤਾਂ ਦੂਜੇ ਲੋਟ ਸਮਝਾਓ।
ਤੇ ਨਹੀਂ, ਗੱਲ ਇਹ ਹੈ ਜੀ,
ਕਰੋ ਤੁਸੀਂ ਸੱਚੇ ਮਨ ਨਾਲ ਤਹੱਈਆ ਕਰੋ। ਇਹ ਨਹੀਂ ਹੈਗਾ ਕੋਈ ਵੀ ਆਪਾਂ ਵਿੱਚੇ ਖਾਣ ਵਾਲੇ ਵੀ ਕਹੀ ਜਾਵੇ ਅਸੀਂ ਛਡਾਵਾਂਗੇ ਛਡਾਵਾਂਗੇ। ਆਪਦੇ ਪਿਆਰ ਨਾਲ ਜੇ ਕਿਸੇ ਨੂੰ ਦੁੱਖ ਤਕਲੀਫ ਹੈ ਸਾਨੂੰ ਦੱਸੋ, ਅਸੀਂ ਉਹਦਾ ਇਲਾਜ ਵੀ ਕਰਾਵਾਂਗੇ ਤੇ ਉਹਨਾਂ ਨੂੰ ਕੰਮ ਵੀ ਦਵਾਵਾਂਗੇ।
ਗੱਲ ਇਹ ਹੈ ਜੀ ਵੀ ਜਿਹੜੇ ਨਸ਼ਾ ਕਰਦੇ ਨੇ, ਜੇਕਰ ਮਿਲੂਗਾ ਹੀ ਨਹੀਂ ਤਾਂ ਉਹ ਕਰਨਗੇ ਵੀ ਕਿਉਂ? ਤਾਂ ਜਿਹੜੇ ਵੇਚਦੇ ਨੇ ਉਹਨਾਂ ਤੇ ਕਾਰਵਾਈ।
ਸਾਨੂੰ ਉਹ ਦੱਸਣ ਵੀ ਕਿਹੜਾ ਵੇਚਦਾ, ਅਸੀਂ ਚੁਕਾਵਾਂਗੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਚਾਹੁੰਦੇ ਹੋ ਵੀ ਜਿਹੜੇ ਵੇਚਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂ ਜੀ, ਅਸੀਂ ਤਾਂ ਸਿੱਧੇ ਪਾਇਆ ਕਰਾਂ ਉਹਨਾਂ ਨੂੰ, ਫੈਂਟਿਆ ਕਰਾਂਗੇ ਜਿਹੜਾ ਵੀ ਉਰੇ ਸਾਨੂੰ ਫਸ ਗਿਆ ਕੋਈ ਵੀ। ਠੀਕ ਹੈ ਜੀ। ਸਾਡਾ ਤਾਂ ਭਾਈ ਆਪ ਭੈਣ ਜੋ ਦੋ ਕੁੜੀਆਂ ਨੇ, ਉਹਦੇ ਘਰ ਦਾ ਸਮਾਨ ਵੇਚੀ ਜਾਂਦਾ, ਚੁੱਲ੍ਹਾ ਤੇ ਸਭ ਕੁਝ ਵੇਚਦਾ ਉਹਨੇ, ਗੈਸ ਗੂਸ ਸਭ ਕੁਝ ਜੀ, A to Z।
ਸਾਰਾ ਚੱਕ ਤੁਸੀਂ ਉਹਨੂੰ ਦਵਾਈ ਨਹੀਂ ਦਵਾਈ?
ਦਵਾਈ ਦਾਖਲ ਕਰੇ, ਫੇਰ ਉਰੇ ਵੇਚਦੇ ਨੇ ਤਾਂ ਦੁਬਾਰਾ ਲੱਗ ਜਾਂਦੇ ਨੇ ਜੀ।
ਇੰਨਾ ਸੋਹਣਾ ਹੋ ਗਿਆ ਸੀ 15 ਦਿਨਾਂ ਚ ਜਾ ਕੇ।
ਹਾਂਜੀ ਹਾਂਜੀ।
ਜਦੋਂ ਆਪਣੇ ਪਿੰਡ ਚੋਂ ਮਿਲਦਾ ਆਪਾਂ ਉੱਥੇ ਪੀਵਾਂਗੇ।
ਤਾਂ ਤੁਸੀਂ ਉਹਨਾਂ ਦੇ ਖਿਲਾਫ ਕਦਮ ਚੁੱਕੋ ਨਾ ਜਿਹੜੇ ਵੇਚਦੇ ਨੇ ਉਹਨਾਂ ਦੇ ਖਿਲਾਫ।
ਹੁਣ ਅਸੀਂ ਅੱਕ ਕੇ ਕਦਮ ਚੱਕਿਆ।
ਮੈਂ ਲਓ ਫੜੋ ਤੁਸੀਂ, ਅਸੀਂ ਹਾਜ਼ਰ ਹੋਵਾਂਗੇ ਜੀ।
ਕੋਈ ਚੱਕਰ ਨਹੀਂ, ਸਾਨੂੰ ਕੋਈ ਵੀ ਮਿਲੇ।
ਮੇਰਾ ਫੋਨ ਲਓ, ਮੈਂ ਉਹਦੀ ਪੁਲਿਸ ਲਿਆਉਂਗਾ।
ਚਾਹੇ ਸਾਡਾ ਆਪਦਾ ਚਾਹੇ ਬਾਹਰਲਾ, ਕੋਈ ਇਤਰਾਜ਼ ਨਹੀਂ।
ਆਪਦਾ ਤਾਂ ਹੀ, ਜੇ ਆਪਦਾ ਨੂੰ ਨਹੀਂ ਬਖਸ਼ੂਗੇ ਤਾਂ ਹੀ ਹੈ। ਜੇ
ਚਾਹੇ ਸਾਡਾ ਕੋਈ ਆਪਦਾ ਚਾਹੇ ਕੋਈ ਬਾਹਰਲਾ, ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ।
ਹਾਂਜੀ।
ਸਾਨੂੰ ਜੀ ਕੋਈ ਵੀ ਫਸਦਾ ਮੰਡੀ ਦੇ ਵਿੱਚ, ਜਿਹੜੇ ਸਾਨੂੰ ਅਸੀਂ ਵੀਡੀਓ ਬਣਾਵਾਂਗੇ ਬੰਦੇ ਦੀ, ਜਿਹਦੇ ਲਵੇ ਸਬੂਤ ਸਾਨੂੰ ਫਸਿਆ, ਉਹਦੀ ਅਸੀਂ ਛਿੱਤਰ ਪਰੇਡ ਕਰਾਂਗੇ।
ਹਾਂਜੀ,
ਮੰਡੀ 'ਚ ਕੀ, ਉਹ ਸਾਰੇ ਪਿੰਡ 'ਚ
ਬਾਅਦ ਛਿੱਤਰ ਪਰੇਡ ਤੋਂ ਕਰਨ ਤੋਂ ਬਾਅਦ ਸਾਨੂੰ ਜਿੱਥੇ ਵੀ ਫਸਦਾ ਬੰਦਾ ਵੇਚਦਾ ਜਾਂ ਮਿਲਦਾ ਜਾਂ ਉਹਦੇ ਗੇਟ 'ਚ ਸਾਨੂੰ ਸਬੂਤ ਮਿਲਣਾ ਚਾਹੀਦਾ ਬੰਦੇ ਦੇ, ਉਹਦੀ ਛਿੱਤਰ ਪਰੇਡ ਹੋਊ।
ਮੈਨੂੰ ਪੈਸੇ ਦਿਓ ਤੁਸੀਂ, ਮੈਨੂੰ ਪੈਸੇ ਦਿਓ, ਮੈਂ ਆਪ ਬੰਦੇ ਲਿਆ ਕੇ ਫੜ ਕੇ ਦਊਂਗਾ ਤੁਹਾਨੂੰ। ਬੋਲੋ, 500 ਦੀ ਬਿੱਟ, 1000 ਦੀ ਬਿੱਟ।
ਕਾਹਦੇ ਵਾਸਤੇ?
ਤੁਹਾਡੇ ਸਾਹਮਣੇ ਲਿਆ ਕੇ ਪੈਸਿਆਂ ਦੀ ਦਊਗਾ, ਪੈਸਿਆਂ ਦੀ ਦਊਗਾ ਅਗਲਾ ਮੂਹਰੋਂ ਫੇਰ।
ਹਾਂਜੀ।
ਹਾਲੇ ਦਾ ਹੁਣ।
ਹਾਂਜੀ।
ਇਹ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ, ਨੌਜਵਾਨ ਮੁੰਡੇ ਤੁਹਾਡਾ ਸਾਥ ਦੇਣਗੇ ਜੀ?
ਹਾਂਜੀ ਹਾਂ, ਮੈਂ ਪੂਰੀ ਜ਼ਿੰਮੇਵਾਰੀ ਲੈਣਾ ਤੇ ਮੈਨੂੰ ਖੁਸ਼ੀ ਵੀ ਅੱਜ।
ਕੀ ਪੁਲਿਸ ਤੁਹਾਡਾ ਸਾਥ ਦੇਊਗੀ ਜੀ?
ਅਸੀਂ ਲਵਾਂਗੇ, ਜਦੋਂ ਸਾਡੇ ਨਾਲ ਨੌਜਵਾਨ ਵੀਰ ਨੇ, ਅਸੀਂ ਥਾਣੇ ਦਾ ਘਿਰਾਓ ਕਰ ਲਾਂਗੇ।
ਬਸ ਠੀਕ ਹੈ ਜੀ।
ਅਸੀਂ ਇਸ ਮਸਲੇ 'ਚ।
ਠੀਕ ਹੈ ਜੀ, ਧੰਨਵਾਦ।
ਸਾਡੇ ਦਾ ਜੀ ਅਸੀਂ ਤਾਂ ਗੇਟ ਅਸੀਂ ਤਾਂ ਜਿੰਦੇ ਲਾ ਲਾ ਕੇ ਰੱਖਦੇ ਜੀ ਬੀਆਂ ਨੂੰ ਉਰੇ ਗੇਟਾਂ ਨੂੰ ਜੀ, ਵੀ ਕੋਈ ਚੀਜ਼ ਨਾ ਲੈ ਚੱਕ ਕੇ।
ਬਹੁਤ ਦੁਖੀ ਆ ਸਾਡਾ ਬਹੁਤ ਕਿਉਂਕਿ ਮਾਈਆਂ ਨੇ ਸਾਡੇ ਲਈ ਬਹੁਤ ਸ਼ਿਕਾਇਤਾਂ ਆਈਆਂ ਨੇ ਕਿ ਸਾਡੇ ਉਹਨਾਂ ਮਾਈਆਂ ਦਾ ਕਿਸੇ ਨੇ ਬਾਂਹ ਨਹੀਂ ਫੜੀ ਅੱਜ ਤੱਕ।
ਲੈ ਬਾਈ, ਕੈਮਰੇ ਲਾਤੇ ਵੀ ਜਵਾਕ ਨੂੰ ਨਾ ਚੱਕ ਕੇ
ਬਹੁਤ ਦੁਖੀ ਨੇ।
ਮੇਰਾ ਭਾਈ ਆਪ ਚਿੱਟਾ ਪੀਂਦਾ ਜੀ, ਅਸੀਂ ਆਪ ਆਪਦੇ ਗੇਟਾਂ ਨੂੰ ਜਿੰਦੇ ਲਾ ਲਾ ਕੇ ਰੱਖਦੇ ਆਂ। ਕਦੇ ਕੁਛ ਲੈ ਆਇਆ ਚੱਕ ਕੇ, ਸੱਬਲ ਤੱਕ ਨਹੀਂ ਛੱਡਦੇਗੇ।
ਹਾਂਜੀ ਹਾਂਜੀ।
ਕੀ ਕਰੀਏ ਅਸੀਂ?
ਹਾਂਜੀ।
ਅਸੀਂ ਅੱਕ ਕੇ ਕਦਮ ਚੱਕ ਰਹੇ ਵੀ ਸਾਨੂੰ ਕੋਈ ਵੀ ਫਸ ਗਿਆ, ਅਸੀਂ ਵੱਢਾਂਗੇ ਜੀ।
ਹਾਂਜੀ, ਇਹ ਮੇਰਾ ਪਿੰਡ ਹੈ, ਆਪਦਾ ਪਿੰਡ ਹੈ ਮੇਰਾ ਜੀ ਦਗਾਲ, ਜਿੱਥੇ ਇੰਨਾ ਬੁਰਾ ਹਾਲ ਹੈ। ਕੋਈ ਨਹੀਂ ਚਾਹੁੰਦਾ ਕਿ ਆਪਦੇ ਪਿੰਡ ਦੀ ਬਦਨਾਮੀ ਕਰੇ, ਪਰ ਅਸੀਂ ਸੱਚ ਦਿਖਾ ਰਹੇ ਹਾਂ ਕਿ ਸਾਡੇ ਪਿੰਡ ਦਗਾਲ ਦਾ ਬਹੁਤ ਬੁਰਾ ਹਾਲ ਹੈ। ਇਹ ਨੌਜਵਾਨ ਇਹ ਦੁਖੀ ਨੇ, ਇਹਨਾਂ ਦੀਆਂ ਮਾਵਾਂ ਦੁਖੀ ਨੇ, ਜਿਹੜੀਆਂ ਕਣਕ ਸੁੱਕਣੀ ਪਾਉਂਦੀਆਂ ਨੇ ਤੇ ਸ਼ਾਮ ਨੂੰ ਜਦੋਂ ਘਰੇ ਆਉਂਦੀਆਂ ਨੇ ਕਣਕ ਨਹੀਂ ਮਿਲਦੀ, ਕਣਕ ਚੱਕ ਕੇ ਲੈ ਜਾਂਦੀਆਂ ਨੇ। ਮੂੰਹ ਦੇ ਮੂੰਹ ਦਾ ਅਨਾਜ ਵੀ ਇਹ ਚਿੱਟਾ ਖਾ ਪੀ ਕਰਨ ਵਾਲੇ ਉਹ ਲੈ ਜਾਂਦੇ ਨੇ।
ਦਵਾਈ ਲੈ ਜਾਂਦੇ ਨੇ ਪੀਣ ਵਾਲੀ।
ਬਹੁਤ ਦੁਖੀ ਹੈ ਪਿੰਡ। ਬੇਨਤੀ ਹੈ ਪ੍ਰਸ਼ਾਸਨ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਚਿੱਟੇ ਤੇ ਨੱਥ ਪਾਈ ਜਾਵੇ ਜੀ, ਦਗਾਲ ਦੇ ਵਿੱਚ ਸਪੈਸ਼ਲ ਟੀਮ ਭੇਜੀ ਜਾਵੇ।
ਦਗਾਲ ਭਗਵੰਤ ਮਾਨ ਦੀ ਭੂਆ ਦੀ ਕੁੜੀ ਹੈ ਤੇ ਸਾਡੇ ਇਸ ਪਿੰਡ ਵੱਲੀ ਖਾਸ ਧਿਆਨ ਕੀਤਾ ਜਾਵੇ ਭਗਵੰਤ ਮਾਨ ਜੀ ਨੂੰ, ਜਿੱਥੇ ਕਹਿੰਦੇ ਨੇ ਵੀ ਸਾਡੇ ਅਸੀਂ ਪੰਜਾਬ ਚੋਂ ਨਸ਼ੇ ਖਤਮ ਕਰਦੇ ਨੇ, ਭਗਵੰਤ ਮਾਨ ਜੀ ਨੂੰ ਅਸੀਂ ਸਪੈਸ਼ਲ ਬੇਨਤੀ ਕਰਦੇ ਹਾਂ ਵੀ ਇਸ ਪਿੰਡ ਵੱਲੀ ਸਪੈਸ਼ਲ ਧਿਆਨ ਦਿੱਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਥੱਕ ਗਏ, ਅੱਕ ਗਏ।
ਹਾਂਜੀ, ਭਗਵੰਤ ਮਾਨ ਜੀ, ਬੇਨਤੀ ਹੈ ਕਿ ਇਹ ਤੁਹਾਡੀ ਭੈਣ ਹੈ ਜਿਹੜੀ ਭੂਆ ਦੀ ਬੇਟੀ ਹੈ, ਉਹਦੇ ਸਹੁਰਿਆਂ ਦਾ ਪਿੰਡ ਹੈ, ਕਿਰਪਾ ਕਰਕੇ ਇਸ ਵੱਲ ਜ਼ਰੂਰੀ ਧਿਆਨ, ਸਪੈਸ਼ਲੀ ਧਿਆਨ ਦਿੱਤਾ ਜਾਵੇ। ਸਪੈਸ਼ਲ STF ਦੀ ਇੱਕ ਟੀਮ ਇੱਥੇ ਦਗਾਲ ਦੇ ਉੱਤੇ ਲਾਈ ਜਾਵੇ, ਜਿਹੜੀ ਇਹਨਾਂ ਚਿੱਟਾ ਵੇਚਣ ਵਾਲਿਆਂ ਨੂੰ ਨੱਥ ਪਾਊਗੀ। ਇਹ ਦੇਖੋ, ਇਹ ਅੱਡਾ ਹੈ, ਥਾਈ ਹੈ ਇਹ, ਜਿੱਥੇ ਇਹਨਾਂ ਨੇ ਅੱਡਾ ਬਣਾਇਆ ਹੋਇਆ ਹੈ ਤੇ ਚਿੱਟਾ ਲਾਉਂਦੇ ਨੇ ਇੱਥੇ ਬੈਠ ਕੇ। ਇਹ ਤੁਸੀਂ ਦੇਖ ਸਕਦੇ ਹੋ, ਦਗਾਲ ਪਿੰਡ ਹੈ ਇਹ। ਦੇਖੋ, ਆਹ ਪੰਨੀ ਪਈ ਹੈ ਜਿਹਦੇ ਚਿੱਟਾ ਲੱਗਦਾ ਹੈ। ਇਹ ਦੇਖੋ, ਬਹੁਤ ਬੁਰਾ ਹਾਲ ਹੈ, ਥਾਂ ਥਾਂ ਤੇ ਪੰਨੀਆਂ ਸਿੱਟੀਆਂ ਪਈਆਂ ਨੇ। ਇਹ ਦੇਖੋ, ਇਹ ਕਾਗਜ਼ ਪਏ ਨੇ ਜਿਹਦੇ ਵਿੱਚ ਚਿੱਟਾ ਆਉਂਦਾ ਹੈ। ਦੇਖੋ ਹਕੀਕਤ, ਹਕੀਕਤ ਦੇਖੋ ਇਹ। ਕਾਗਜ਼ ਜੀ 'ਚ ਚਿੱਟਾ ਆਉਂਦਾ ਹੈ ਤੇ ਪੰਨੀਆਂ ਪਈਆਂ ਨੇ ਜਿਹਦੇ ਵਿੱਚ ਚਿੱਟਾ ਲੱਗਦਾ ਹੈ।